ਜਿਨ੍ਹਾਂ ਜਿਨ੍ਹਾਂ ਨੇ ਫੋਟੋ ਖਿੱਚ ਲਈ, ਉਹ ਬੈਠ ਜਾਓ ਇੱਥੋਂ ਹੀ। ਪਿੱਛੇ ਸੰਗਤ ਨੂੰ ਨਾ।
ਚੇਤਨਪ੍ਰੀਤ ਸਿੰਘ।
ਪੰਜ ਜਣੇ।
ਚੇਤਨਪ੍ਰੀਤ ਸਿੰਘ। ਅਮਰਤ ਸਿੰਘ। ਗੁਰਨੂਰ ਸਿੰਘ ਟਵਾਣਾ।
ਇੱਕ ਮਿੰਟ ਬੇਟੇ, ਫੋਟੋ ਕਰ ਹੌਲੀ ਹੌਲੀ ਦੇਖੋ ਆਰਾਮ ਨਾਲ।
ਗੁਰਨੂਰ।
ਇਹਨੂੰ ਦੇ ਦਿਓ ਕੱਪ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਗ
ਬਹਿ ਬੇਟੇ।
ਜਗਜੋਤ ਸਿੰਘ।
ਨੋ ਨਹੀਂ ਹੈਗਾ। ਅਗਲਾ ਨਾਮ ਆ ਰਿਹਾ। ਲੈ।
ਗੁਰਨੂਰ ਸਿੰਘ।
ਦੁਬਾਰਾ ਬੋਲ।
ਅੱਗੇ ਜੀ ਪ੍ਰਭ ਸਹਾਬੀ ਕੌਰ।
ਆ ਬੇਟੇ, ਕੀ ਨਾਮ ਤੇਰਾ? ਉਹ ਗੁਰਨੂਰ ਸਿੰਘ। ਖੜ ਜਾ।
ਪ੍ਰਭ ਸਹਾਬੀ ਕੌਰ। ਜੀਤਮਾਨ ਸਿੰਘ। ਜਤਮਨ ਸਿੰਘ, ਸੌਰੀ। ਅਸੀਮ ਸਿੰਘ। ਬੋਲੇ ਸੋ ਨਿਹਾਲ। ਫਤਿਹ ਸਿੰਘ। ਅਰਜਨ ਪ੍ਰਤਾਪ ਸਿੰਘ। ਗੁਰਜਾਪ ਸਿੰਘ। ਸਾਹਿਬ ਸਿੰਘ ਵਿਰਕ। ਰੂਪਕਰਨ ਸਿੰਘ।
ਬੋਲੇ ਸੋ ਨਿਹਾਲ।
ਜਿਨ੍ਹਾਂ ਨੂੰ ਪ੍ਰਾਈਜ਼ ਮਿਲ ਗਿਆ, ਬੈਠ ਜਾਓ ਸਾਈਡ ਤੇ ਥੋੜਾ।
ਸਹਿਜਦੀਪ ਸਿੰਘ। ਸਾਹਿਬਜੋਤ ਸਿੰਘ। ਚਰਨਦੀਪ ਸਿੰਘ ਸਾਹਿਬ, ਤੁਸੀਂ ਬੜੇ ਕੀ ਨਾਮ ਤੁਹਾਡਾ ਬੱਚਾ ਹੈਗਾ? ਹਾਂਜੀ। ਚਰਨਦੀਪ ਸਿੰਘ। ਅਰਮਾਨ ਸਿੰਘ। ਤੁਹਾਡਾ ਨਾਮ ਕੀ ਹੈ? ਅਰਮਾਨ ਸਿੰਘ। ਤੁਹਾਡਾ ਨਾਮ ਕੀ ਹੈ?
ਦੋ ਅਰਮਾਨ। ਕੋਈ ਗੱਲ ਨਹੀਂ।
ਨਹੀਂ, ਮੇਰੇ ਕੋਲ ਤਾਂ ਇੱਕੋ ਹੀ ਹੈ।
ਖਾਲੀ ਨਾ।
ਏਜ ਗਰੁੱਪ ਵੱਖਰਾ ਹੋਣਾ ਨਾ ਜੀ।
ਏਜ ਗਰੁੱਪ ਨਹੀਂ ਵੱਖਰਾ, ਏਜ ਕਿੰਨੀ ਤੇਰੀ? ਤੇਰੀ ਲਿਖ ਦੇ।
ਅੱਗੇ ਜੀ ਗੁਰਨੂਰ ਸਿੰਘ।
ਤੇਰਾ ਹੀ, ਤੇਰਾ ਹੀ। ਫਿਰ ਲਿਖ ਦੇ।
ਦੀਪ ਸਿੰਘ।
ਫਿਰ ਲਿਖ ਦੇ।
ਸੁਖਮਨਪ੍ਰੀਤ ਕੌਰ।
ਬਾਅਦ ਚ ਅਰਮਾਨ ਲੈ ਬੇਟਾ। ਬਾਅਦ ਚ ਕਹਿ ਦਾਂਗਾ, ਬਾਅਦ ਚ ਦਾਂਗੇ।
ਹਰਜਾਪ ਸਿੰਘ। ਬੋਲੇ ਸੋ ਨਿਹਾਲ। ਸਾਹਿਬਜੋਤ ਸਿੰਘ। ਚਰਨਦੀਪ ਸਿੰਘ। ਤਨਰੀਤ ਸਿੰਘ।
ਓਕੇ ਦੇ।
ਗੁਰਨੂਰ ਸਿੰਘ।
ਚਲੋ।
ਹੁਣ ਜੀ ਜਿਹੜੇ 11 ਤੋਂ 14 ਸਾਲ ਦੀ ਉਮਰ ਦੇ ਬੱਚੇ ਜਿਨ੍ਹਾਂ ਨੇ ਦਸਤਾਰ ਤੇ ਦਮਾਲੇ ਦੇ ਵਿੱਚ ਫਸਟ ਤੇ ਸੈਕੰਡ ਪੋਜੀਸ਼ਨ ਹਾਸਲ ਕੀਤੀ, ਉਹਨਾਂ ਦੇ ਵਿੱਚ ਸਹਿਜਦੀਪ ਸਿੰਘ, ਜਿਹਨੇ ਬਹੁਤ ਸੁੰਦਰ ਦਸਤਾਰ ਸਜਾਈ।
ਸਹਿਜਦੀਪ ਸਿੰਘ।
ਸਿੰਘ।
ਹਾਂਜੀ, ਇਹ ਗੋਲਡ ਜੀ। ਤੇ ਗੁਰਨੂਰ ਸਿੰਘ, ਤੁਹਾਡਾ ਕੀ ਨਾਮ ਹੈ?
ਨਹੀਂ, ਮੈਂ ਕਿਹਾ ਉੱਥੋਂ ਪਾਸੇ ਕਰ ਲਓ, ਇੱਥੋਂ ਮੈਂ ਕਿਹਾ ਸੀ ਪਾਸੇ ਕਰ ਲਓ।
ਹਾਂਜੀ, ਗੁਰਨੂਰ ਸਿੰਘ।
ਤੁਸੀਂ ਬਹਿ ਜਾਓ ਪੁੱਤ, ਇੱਥੋਂ ਪਾਸੇ ਹੋ ਜਾਓ, ਇੱਥੇ ਮੱਥਾ ਟੇਕਦੀ ਨਾ ਸੰਗਤ, ਉੱਥੇ ਬਹਿ ਜਾਓ ਪਰੇ।
ਗੁਰਨੂਰ ਦੋ ਵਾਲਾ ਏਜ ਗਰੁੱਪ।
ਦੋਨਾਂ ਨੂੰ ਦੇਖ ਲੈਂਦੇ ਹਾਂ ਕਿਹਦੀ ਦਸਤਾਰ। ਹਾਂਜੀ, ਇਹ 11 ਤੋਂ 14 ਦਾ।
ਹਾਂਜੀ, ਆ ਜਾਓ।
ਤੇ ਦੂਸਰਾ ਗੁਰਨੂਰ ਸਿੰਘ ਕਿਹੜਾ?
ਗੁਰਨੂਰ ਸਿੰਘ ਆ ਜੀ। ਕੀ ਏਜ ਆ? 13 ਸਾਲ ਆ ਜੀ।
ਹਾਂਜੀ।
ਇਹ ਬੈਂਕ ਵਾਲਾ।
ਹਾਂਜੀ।
ਟਵਾਣਾ ਜੀ।
ਜੋ ਜੀ ਇਹਨਾਂ ਨੂੰ ਸਿਲਵਰ ਮੈਡਲ ਸਾਨੂੰ। ਬੋਲੇ ਸੋ ਨਿਹਾਲ। ਅੱਗੇ ਜੀ ਜਿਨ੍ਹਾਂ ਨੇ ਸੋਹਣਾ ਸੁੰਦਰ ਦਮਾਲਾ ਸਜਾਇਆ, ਉਹ ਹੈਗੇ ਜੀ ਅਸ਼ਮੀਤ ਸਿੰਘ।
ਗੋਲਡ।
ਇਹਨਾਂ ਨੇ ਇਹ ਗੋਲਡ ਨੇ ਜੀ, ਇਹਨਾਂ ਨੂੰ ਗੋਲਡ ਪ੍ਰਾਈਜ਼ ਦਿੱਤਾ ਜਾਂਦਾ। ਤੇ ਜਸ਼ਨ ਸਿੰਘ ਜਿਹੜੇ ਆ, ਉਹਨਾਂ ਨੂੰ ਸਿਲਵਰ ਮੈਡਲ ਆ ਜੀ ਉਹਨਾਂ ਦਾ। ਬੋਲੇ ਸੋ ਨਿਹਾਲ।
ਆਹੀ ਆਹੀ ਸਹੀ ਕਰ
ਅੱਜ ਜਿਵੇਂ ਜੀ ਆਪਾਂ ਇੱਥੇ ਦਸਤਾਰ ਮੁਕਾਬਲੇ ਹੋ ਰਹੇ ਸੀਗੇ ਜੀ ਸਿੱਖ ਮੋਟਰਸਾਈਕਲ ਕਲੱਬ ਦੇ ਪਲੇਟਫਾਰਮ ਤੋਂ, ਤਕਰੀਬਨ 2016 ਤੋਂ ਲੈ ਕੇ ਜਦੋਂ ਅਜੇ ਹੈਲਮਟ ਐਗਜ਼ੈਂਪਸ਼ਨ ਹੋਈ ਨਹੀਂ ਸੀ ਤੇ ਸਿੱਖ ਮੋਟਰਸਾਈਕਲ ਕਲੱਬ ਦੇ ਪਲੇਟਫਾਰਮ ਤੋਂ ਲਗਾਤਾਰ ਇਹ ਸੰਘਰਸ਼ ਜਾਰੀ ਸੀ ਕਿ ਜਿਹੜੇ ਦਸਤਾਰਧਾਰੀ ਸਿੱਖ ਨੇ ਉਹਨਾਂ ਨੂੰ ਹੈਲਮਟ ਦੀ ਛੋਟ ਦਿੱਤੀ ਜਾਵੇ ਤੇ ਉਹਨਾਂ ਨੂੰ ਰਿਲੀਜੀਅਸ ਗਰਾਊਂਡ ਦੇ ਉੱਤੇ ਦਸਤਾਰ ਪਹਿਨ ਕੇ ਮੋਟਰਸਾਈਕਲ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਅਸੀਂ 2016 ਤੋਂ ਲਗਾਤਾਰ ਹਰ ਸਾਲ ਜਿਹੜਾ ਇੱਕ ਇੰਟਰਨੈਸ਼ਨਲ ਸੈਂਟਰ ਦੇ ਵਿੱਚ ਸੁਪਰ ਸ਼ੋਅ ਹੁੰਦਾ ਮੋਟਰਸਾਈਕਲ ਦਾ, ਜਿੱਥੇ ਮੋਟਰਸਾਈਕਲ ਨੂੰ ਪਿਆਰ ਕਰਨ ਵਾਲੇ, ਮੋਟਰਸਾਈਕਲ ਨਾਲ ਜੁੜੇ ਹੋਏ ਲੋਕ ਜਿਹੜੇ ਆ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਿਰਕਤ ਕਰਦੇ ਆ। ਅਸੀਂ ਹਰ ਸਾਲ ਉੱਥੇ ਆਪਣਾ ਜੀ ਬੂਥ ਲਾਉਂਦੇ ਆ ਤੇ ਸਿੱਖ ਧਰਮ ਬਾਰੇ, ਦਸਤਾਰ ਬਾਰੇ ਤੇ ਸਿੱਖੀ ਰਵਾਇਤਾਂ ਬਾਰੇ ਜਿਹੜੀ ਆ ਉਹ ਅਵੇਅਰਨੈਸ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ। ਜਿੱਥੇ ਇੱਥੇ ਸਾਡੇ ਜੀ ਅਸੀਂ ਦਸਤਾਰ ਕੰਪੀਟੀਸ਼ਨ ਦੇ ਵਿੱਚ ਸ਼ਾਮਲ ਸੀਗੇ, ਉੱਥੇ ਸਾਡੇ ਕੁਝ ਟੀਮ ਦੇ ਮੈਂਬਰ ਜਿਹੜੇ ਆ ਉਹ ਇੰਟਰਨੈਸ਼ਨਲ ਸੈਂਟਰ ਦੇ ਵਿੱਚ ਸ਼ੋਅ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਸੀ ਤੇ ਸਾਡੇ ਜਿਹੜੇ ਕਲੱਬ ਦੇ ਸੈਕਟਰੀ ਸਾਹਿਬ ਨੇ, ਸਕੱਤਰ ਨੇ ਸਾਡੇ ਕਲੱਬ ਦੇ, ਉਹ ਉੱਥੇ ਸੇਵਾ ਨਿਭਾ ਰਹੇ ਸੀ ਤੇ ਹੁਣ ਉਹ ਉੱਥੋਂ ਵਾਪਸ ਆਏ ਨੇ। ਤੇ ਮੈਂ ਬੇਨਤੀ ਕਰਦਾ ਕਿ ਅਗਲੇ ਜਿਹੜੇ ਇਨਾਮ ਨੇ 15 ਤੋਂ 19 ਸਾਲ ਵਾਲੇ ਤੇ 19 ਪਲੱਸ ਵਾਲੇ ਜਿਹੜੇ ਆ, ਉਹ ਸਾਡੇ ਸਕੱਤਰ ਜਿਹੜੇ ਆ ਕੁਲਵਿੰਦਰ ਸਿੰਘ ਭੰਗੂ ਹੋਣੀ ਅਨਾਉਂਸ ਕਰਨਗੇ ਜੀ। ਸਕੱਤਰ ਸਾਹਿਬ, ਮੈਨੂੰ ਇਜਾਜ਼ਤ ਦਿਓ ਜੀ, ਭੁੱਲ ਚੁੱਕ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ, ਆਓ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦਾ ਤਾਂ ਭਾਈ ਸਾਹਿਬ ਵਧੀਆ ਕਰ ਰਹੇ ਸੀ, ਸੇਵਾ ਨਿਭਾ ਰਹੇ ਸੀ, ਪਰ ਚਲੋ ਜੋ ਕਲੱਬ ਦਾ ਹੁਕਮ। ਅਗਲਾ ਜਿਹੜਾ ਗਰੁੱਪ ਹੈਗਾ, ਸ਼ੁਰੂ ਕਰ ਲਈਏ। ਏਜ ਗਰੁੱਪ ਕਿਹੜਾ? 15 ਸਾਲ ਤੋਂ ਲੈ ਕੇ 19 ਸਾਲ ਦੇ ਬੱਚੇ ਆ ਉਹ। ਤੇ ਪਹਿਲਾ ਸਰਟੀਫਿਕੇਟ ਦਵਾਂਗੇ ਆਪਾਂ। ਜਿੰਦ ਕੌਰ, ਅਨੀਤ ਸਿੰਘ, ਅਨੀਤ ਸਿੰਘ, ਇੱਥੇ ਰੁਕ ਜਾਓ। ਪਰਲੀਨ ਕੌਰ, ਸਹਿਜ ਸਿੰਘ, ਸਾਹਿਬ ਸਿੰਘ, ਮਾਨਵਜੀਤ ਸਿੰਘ, ਮਾਨਵਜੀਤ ਸਿੰਘ, ਹਰਕੀਰਤ ਸਿੰਘ, ਤਨਵੀਰ ਸਿੰਘ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਰੋਬਨਪ੍ਰੀਤ ਸਿੰਘ, ਕਰਨਵੀਰ ਸਿੰਘ।
ਕਰਨਵੀਰ ਸਿੰਘ।
ਬੋਲੇ ਸੋ ਨਿਹਾਲ। ਤੇ ਜਿਹੜੇ ਦਸਤਾਰ ਦੇ, ਪੱਗ ਦੇ ਹੈਗੇ ਆ ਗੋਲਡ ਮੈਡਲਿਸਟ, ਨੰਬਰ 1 ਤੇ ਗੋਲਡ ਮੈਡਲ ਹੈਗਾ ਤਨਵੀਰ ਸਿੰਘ, ਤਨਵੀਰ ਸਿੰਘ, ਤੇ ਦੂਸਰਾ ਜਿਹੜਾ ਸਿਲਵਰ ਮੈਡਲ ਹੈ ਰੋਬਨਪ੍ਰੀਤ ਸਿੰਘ। ਤਨਵੀਰ ਸਿੰਘ ਤੇ ਰੋਬਨਪ੍ਰੀਤ ਸਿੰਘ। ਤਨਵੀਰ ਸਿੰਘ gold, Tanveer Singh gold medal ਤੇ ਰੋਬਨਪ੍ਰੀਤ ਸਿੰਘ ਸਿਲਵਰ ਮੈਡਲ। ਬੋਲੇ ਸੋ ਨਿਹਾਲ। ਅਗਲੇ ਦਮਾਲੇ ਦੇ ਹੈਗੇ ਆ ਜਿੰਦ ਕੌਰ, ਗੋਲਡ ਮੈਡਲ, ਤੇ ਨੰਬਰ 2 ਤੇ ਅਨੀਤ ਸਿੰਘ, ਜਿਨ੍ਹਾਂ ਨੇ ਦਮਾਲਾ ਸਿਲਵਰ ਮੈਡਲ, ਅਨੀਤ ਸਿੰਘ। ਬੋਲੇ ਸੋ ਨਿਹਾਲ। ਅਗਲੀ ਕੈਟਾਗਰੀ ਹੈ ਜੀ 19 ਸਾਲ ਤੋਂ ਲੈ ਕੇ ਓਪਨ। ਇਹਦੇ ਵਿੱਚ ਸਰਟੀਫਿਕੇਟਸ ਪਹਿਲਾਂ ਦਵਾਂਗੇ। ਤਜਿੰਦਰ ਸਿੰਘ, ਗੁਰਪ੍ਰਤਾਪ ਸਿੰਘ, ਤਜਿੰਦਰ ਸਿੰਘ, ਗੁਰਪ੍ਰਤਾਪ ਸਿੰਘ, ਤਜਿੰਦਰ ਸਿੰਘ, ਮਨਪ੍ਰੀਤ ਸਿੰਘ, ਮਨਪ੍ਰੀਤ ਸਿੰਘ, ਸਤਪਾਲ ਸਿੰਘ, ਮਨਪ੍ਰੀਤ, ਸਤਪਾਲ ਸਿੰਘ। ਇੱਥੇ ਖੜ੍ਹੇ ਹੋ ਗਏ, ਉਹ ਸੱਦੋ। ਧੀਰਜ ਸਿੰਘ, ਬੋਲੇ ਸੋ ਨਿਹਾਲ। ਪ੍ਰਭ ਕੌਰ, ਸਿਮਰਨਜੀਤ ਸਿੰਘ, ਜਸਪ੍ਰੀਤ ਸਿੰਘ, ਸਿਮਰਨਜੀਤ ਸਿੰਘ, ਜਸਪ੍ਰੀਤ ਸਿੰਘ, ਹਰਵਿੰਦਰ ਸਿੰਘ, ਹਰਵਿੰਦਰ ਸਿੰਘ ਇੱਥੇ ਖੜ੍ਹੇ। ਹਰਮਨ ਕੌਰ, ਭਵਨੂਰ ਸਿੰਘ, ਬੋਲੇ ਸੋ ਨਿਹਾਲ। Thank you. ਅੱਗੇ ਪੱਗ ਦੇ ਜਿਹੜੇ ਹੈਗੇ ਆ silver medal, Simranjeet Singh, silver medal. ਤੇ ਜਿਨ੍ਹਾਂ ਦੇ ਗੋਲਡ ਮੈਡਲ ਹੈਗਾ, ਉਹ ਹੈਗੇ ਆ ਧੀਰਜ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਧੀਰਜ ਸਾਡੇ ਨਾਲ ਦਸਤਾਰਾਂ ਉੱਥੇ ਸਿਖਾਲਦੇ ਵੀ ਆ ਤੇ ਬੱਸ ਤੇ ਆਉਂਦੇ ਆ ਤੇ ਦੋਨੇ ਬ੍ਰਦਰ ਉੱਥੇ ਆ ਕੇ ਕਾਫੀ ਮਿਹਨਤ ਕਰਦੇ ਆ। ਹਰ ਸੰਡੇ ਉੱਥੇ ਪਹੁੰਚਦੇ ਆ ਦਸ਼ਮੇਸ਼ ਗੁਰਦੁਆਰਾ ਸਾਹਿਬ। ਤੇ thank you ਜੀ ਤੁਹਾਡਾ ਬਹੁਤ ਬਹੁਤ। ਤੇ ਜਿਹੜਾ ਦਮਾਲੇ ਦਾ ਕੰਪੀਟੀਸ਼ਨ ਹੈ, ਉਹਦੇ ਵਿੱਚ 19 ਸਾਲ ਤੋਂ ਉੱਪਰ ਸਿਲਵਰ ਮੈਡਲ ਹੈ ਹਰਮਨ ਕੌਰ, ਸਿਲਵਰ ਮੈਡਲ ਹਰਮਨ ਕੌਰ। ਤੇ ਗੋਲਡ ਮੈਡਲ ਜਿਨ੍ਹਾਂ ਨੇ ਜਿੱਤਿਆ ਹੈ, ਉਹਨਾਂ ਦਾ ਨਾਮ ਹੈ ਪ੍ਰਭ ਕੌਰ, ਪ੍ਰਭ ਕੌਰ। ਬੋਲੇ ਸੋ ਨਿਹਾਲ। ਹਾਂ। ਹੁਣ ਜਿਹੜੇ ਸਾਡੇ ਜੱਜ ਸਾਹਿਬਾਨ ਆ, ਜਿਨ੍ਹਾਂ ਨੇ ਉਹਨਾਂ ਨੂੰ ਸਰੋਪਾ ਦਿੱਤਾ ਜਾਊਗਾ ਗੁਰਦੁਆਰਾ ਸਾਹਿਬ ਵੱਲੋਂ, ਉਹ ਹੈਗੇ ਸਾਡੇ ਰਾਜਵਿੰਦਰ ਸਿੰਘ ਗਿੱਲ, ਸਾਡੇ ਕਲੱਬ ਦੇ ਟ੍ਰੈਜਰਰ ਵੀ ਆ, ਖਜ਼ਾਨਚੀ ਆ, ਤੇ ਕਲੱਬ ਦੇ ਨਾਲ ਵੀ ਕੰਮ ਕਰਦੇ ਆ, ਦਸਤਾਰਾਂ ਵੀ ਸਜਾਉਂਦੇ ਆ। ਪੁਸ਼ਪ੍ਰੀਤ ਸਿੰਘ, ਪੁਸ਼ਪ੍ਰੀਤ ਸਿੰਘ, ਇਹ ਵੀ ਸਾਡੇ ਜੱਜ ਆ, ਇਹ ਸਿਖਾਉਂਦੇ ਵੀ ਆ ਦਸਤਾਰਾਂ। ਗੁਰਸੇਵਕ ਸਿੰਘ, ਨਰਮੀਤ ਸਿੰਘ, ਨਵਨੀਤ ਸਿੰਘ।
ਧਰਮਜੀਤ ਸਿੰਘ। ਇਹ ਸਾਡੇ ਟਰਬਨ ਕੋਚ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇਹ ਸਾਡੇ ਜਿਹੜੇ ਟਰਬਨ ਕੋਚ ਆ, ਨਾਜਰ ਸਿੰਘ ਜੀ ਸੰਧੂ, ਇਹ ਬਹੁਤ ਲੰਬੇ ਸਮੇਂ ਤੋਂ ਇਹ ਸੇਵਾ ਕਰ ਰਹੇ ਆ ਲਗਾਤਾਰ, ਕੰਟੀਨਿਊਸਲੀ। ਇਹ ਗੁਰੂ ਦੇ ਨਿਮਿਤ ਹੀ ਸੇਵਾ ਹੈਗੀ ਆ ਤੇ ਇੱਕ ਬਹੁਤ ਵੱਡਾ ਮਤਲਬ ਇਹ ਟਾਈਮ ਵੀ ਕੱਢਦੇ ਆਪਣਾ ਹਰ ਹਫ਼ਤੇ ਤੇ ਜਾਣਾ ਹੀ ਜਾਣਾ ਇਹਨਾਂ ਨੇ ਉੱਥੇ। ਜੇ ਬਾਹਰ ਗਏ ਹੋਣ ਤਾਂ ਵੱਖਰੀ ਗੱਲ ਹੈ, ਕੋਈ ਹੋਰ ਜਾਂਦਾ, ਪਰ ਇਹ ਟਾਈਮ ਲਾਉਂਦੇ ਲਾਉਂਦੇ ਆ, ਬਹੁਤ ਸਮਾਂ ਇੱਥੇ ਲਾਉਂਦੇ ਆ ਤੇ ਇਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਊਗਾ। ਤੇ ਭਾਈ ਸਾਹਿਬ ਸਾਡੇ ਕੁਲਤਾਰ ਸਿੰਘ, ਕੁਲਤਾਰ ਸਿੰਘ ਵੀ ਉੱਥੇ ਸੇਵਾ ਨਿਭਾਉਂਦੇ ਆ ਤੇ ਇਹਨਾਂ ਨੂੰ ਵੀ ਸਰੂਪਾ ਦੇ ਕੇ ਸਨਮਾਨਿਤ ਕੀਤਾ ਜਾਊਗਾ। ਤੇ ਰੰਧਾਵਾ ਸਾਹਿਬ, ਜਤਿੰਦਰ ਸਿੰਘ ਰੰਧਾਵਾ, ਇਹ ਇਸੇ ਗੁਰਦੁਆਰਾ ਸਾਹਿਬ ਉਹ ਹਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਰੰਧਾਵਾ ਸਾਹਿਬ ਹਰ ਸੈਟਰਡੇ ਇੱਥੇ 1 ਤੋਂ ਲੈ ਕੇ 3 ਵਜੇ ਤੱਕ ਤੇ ਇੱਕ ਬੀਬੀ ਜੀ ਆ ਸੁਖਪ੍ਰੀਤ ਕੌਰ, ਉਹ ਵੀ ਇੱਥੇ ਨਾਲ ਸੇਵਾ ਕਰਦੇ ਆ, ਦਮਾਲੇ ਸਿਖਾਲਦੇ ਹੈਗੇ ਆ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਉਹ ਵੀ ਆਉਣ ਇੱਥੇ। ਬੋਲੇ ਸੋ ਨਿਹਾਲ। ਗੁਰਪ੍ਰੀਤ ਸਿੰਘ। ਸੋ ਇਹ ਸਾਰੇ ਜਿੰਨੇ ਵੀ, ਸੋ ਨਿਹਾਲ, ਇਹ ਜਿੰਨੇ ਵੀ ਸੇਵਾਦਾਰ ਆ, ਇਹ ਇੱਥੇ ਵਲੰਟੀਅਰ ਸਰਵਿਸ ਕਰਦੇ ਆ ਤੇ ਆਪਣਾ ਟਾਈਮ ਲਾ ਕੇ ਤੇ ਦਸਤਾਰਾਂ ਸਿਖਾਲਦੇ ਆ। ਹਰ ਹਫਤੇ ਦਸ਼ਮੇਸ਼ ਗੁਰਦੁਆਰਾ ਸਾਹਿਬ, ਦਸ਼ਮੇਸ਼ ਦਰਬਾਰ ਤੇ ਇੱਥੇ ਗੁਰੂ ਨਾਨਕ ਮਿਸ਼ਨ ਸੈਂਟਰ ਦੇ ਵਿੱਚ ਸੈਟਰਡੇ ਤੇ ਸੰਡੇ ਕਲਾਸਾਂ ਲੱਗਦੀਆਂ ਹੈਗੀਆਂ।
ਸੋ ਅਸੀਂ ਸਾਰਿਆਂ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਤੇ ਹੁਣ ਮੈਂ ਮਾਈਕ ਵਾਪਸ ਦਿੰਦਾ ਆਪਣੇ ਪ੍ਰਧਾਨ ਸਾਹਿਬ ਨੂੰ ਸਾਡੇ ਸਿੱਖ ਮੋਟਰਸਾਈਕਲ ਕਲੱਬ ਦੇ, ਤੇ ਉਹ ਸੰਗਤਾਂ ਦਾ ਧੰਨਵਾਦ ਕਰਨਗੇ। ਬਲਕਰਨਜੀਤ ਸਿੰਘ ਜੀ, ਉਹ ਧੰਨਵਾਦ ਕਰਨਗੇ, ਜਿਹੜੇ ਕਿ ਸਾਡੇ ਡਾਇਰੈਕਟਰ ਵੀ ਆ ਕਲੱਬ ਦੇ, ਸਿੱਖ ਮੋਟਰਸਾਈਕਲ ਕਲੱਬ ਦੇ। ਤੇ ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਥਕ ਕਾਰਜ ਪਹਿਲਾਂ ਆਪਾਂ ਤੁਸੀਂ ਵੇਖਿਆ ਹੋਣਾ, ਜਿਹੜੀ ਸੰਗਤ ਨੇ ਬੱਚਿਆਂ ਦਾ ਇੱਕ ਵੀਕ ਦਾ ਆਪਾਂ ਕੈਂਪ ਲਾਇਆ ਸੀ। ਭੈਣ ਜੀ ਕਵਲਜੀਤ ਕੌਰ ਹੁਣਾਂ ਦੀ ਅਗਵਾਈ ਦੇ ਵਿੱਚ ਉਹ ਕਲਾਸਾਂ ਲੱਗਦੀਆਂ ਨੇ ਜਾਂ ਕੈਂਪ ਲੱਗਦੇ ਨੇ। ਇੱਕ ਹਫ਼ਤੇ ਦੇ ਕੈਂਪ ਦੇ ਵਿੱਚ ਜਿਸ ਤਰ੍ਹਾਂ ਦੀ ਪਰਫਾਰਮੈਂਸ ਬੱਚਿਆਂ ਨੇ ਕੀਤੀ ਆ, ਤੁਸੀਂ ਉਹ ਵੇਖੀ ਹੋਵੇਗੀ। ਬਾ ਕਮਾਲ ਉਹਨਾਂ ਨੇ ਦਸਮ ਪਾਤਸ਼ਾਹ ਤੇ ਸਾਹਿਬਜ਼ਾਦਿਆਂ ਤੇ ਇਤਿਹਾਸ ਤੇ ਕਵਿਤਾ ਤੇ ਆਪਣੇ ਵਿਚਾਰ ਜਿਸ ਤਰ੍ਹਾਂ ਦੇ ਰੱਖੇ ਨੇ। ਇਸ ਉਮਰ ਦੇ ਵਿੱਚ ਬੱਚਿਆਂ ਨੂੰ ਜਦੋਂ ਕੌਨਫੀਡੈਂਸ ਬਣ ਜਾਂਦਾ, ਫਿਰ ਉਹ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਕਦੇ ਮਾਰ ਨਹੀਂ ਖਾਂਦੇ। ਸਿੱਖ ਮੋਟਰਸਾਈਕਲ ਦੀ ਕਲੱਬ ਦੀ ਨੀਂਹ ਵੀ ਇਹੋ ਜਿਹੇ ਕਾਰਜ ਤੋਂ ਰੱਖੀ ਗਈ ਸੀ ਕਿ ਮੋਟਰਸਾਈਕਲ ਪੱਗ ਬੰਨ੍ਹ ਕੇ ਚਲਾ ਨਹੀਂ ਸੀ ਸਕਦੇ, ਤਾਂ ਥੋੜ੍ਹੇ ਜਿਹੇ ਸਿੰਘਾਂ ਦਾ ਇਹ ਸੋਚ ਸੀ ਕਿ ਆਪਾਂ ਇੱਕ ਕਲੱਬ ਬਣਾਈਏ ਤੇ ਮੁੜ ਕੇ ਇਹਦੀ ਲੜਾਈ ਲੜੀਏ। ਉਹ ਲੜਾਈ ਸਾਰੇ ਜਿੰਨੇ ਤੁਸੀਂ ਵੇਖ ਰਹੇ ਹੋ ਬੈਠੇ ਜਾਂ ਹੋਰ ਵੀ, ਬੜੀ ਲੰਮੀ ਲੜਾਈ ਆਪਾਂ ਲੜ ਕੇ ਉਹਦੀ ਜਿੱਤ ਪ੍ਰਾਪਤ ਕੀਤੀ। ਤੇ ਇਹਦੇ ਵਿੱਚ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਤੇ ਸਿੱਖ ਮੋਟਰਸਾਈਕਲ ਕਲੱਬ ਦਾ ਬਹੁਤ ਵੱਡਾ ਯੋਗਦਾਨ ਹੈ। ਜੁਆਇੰਟਲੀ ਇਹਦੇ 'ਚ ਕੰਮ ਕੀਤਾ। ਅੱਗੇ ਜਿਹੜੇ ਪ੍ਰੋਵਿੰਸ ਦੇ ਵਿੱਚ, ਯੂਕੌਨ ਦੇ ਵਿੱਚ ਤਕਰੀਬਨ 2-3 ਵਾਰ ਗੌਰਮੈਂਟ ਦੇ ਨਾਲ ਮੀਟਿੰਗਾਂ ਆਪਾਂ ਕਰ ਚੁੱਕੇ ਹਾਂ। ਕੰਮ ਮੈਨੂੰ ਲੱਗਦਾ ਉਹ ਵੀ ਆਪਣਾ ਫਤਿਹ ਹੋ ਜਾਊਗਾ ਸਤਿਗੁਰਾਂ ਦੀ ਕਿਰਪਾ ਨਾਲ।
ਬੋਲੇ ਸੋ ਨਿਹਾਲ।
ਇਸੇ ਤਰ੍ਹਾਂ ਹੀ ਨੋਵਾ ਸਕੋਸ਼ੀਆ ਦੇ ਵਿੱਚ ਸਿੱਖ ਮੋਟਰਸਾਈਕਲ ਕਲੱਬ ਤੇ ਗੁਰਦੁਆਰਾ ਸਾਹਿਬ ਦੇ ਨੁਮਾਇੰਦੇ ਉੱਥੇ ਵੀ ਮੀਟਿੰਗਾਂ ਕਰ ਚੁੱਕੇ ਨੇ। ਸੋ ਹੋਰ ਵੀ ਕਾਫੀ ਆਪਣੀ ਜਿਹੜੀ ਜਦੋਜਹਿਦ ਆ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ 1699 ਦੇ ਵਿੱਚ ਪੰਥ ਸਾਜਿਆ ਤਾਂ ਉਹਨਾਂ ਨੇ ਆਪਾਂ ਨੂੰ ਇਹ ਪਹਿਲਾਂ ਹੀ ਦਿੱਤਾ ਸੀ ਵੀ ਤੁਸੀਂ ਹਮੇਸ਼ਾ ਜ਼ਬਰ ਦੇ ਉਲਟ ਵੀ ਜੂਝਣਾ ਤੇ ਬੇਇਨਸਾਫੀ ਦੇ ਉਲਟ ਵੀ ਜੂਝਣਾ। ਇਹ ਆਪਣਾ ਮੁਲਕ ਆ ਜਿੱਥੇ ਆਪਾਂ ਫਰੀਲੀ ਆਪਣਾ ਜੋ ਕਹਿਣਾ, ਜੋ ਆਪਣਾ ਹੱਕ ਬਣਦਾ, ਉਹਨੂੰ ਆਪਾਂ ਕਹਿ ਸਕਦੇ ਹਾਂ ਗੌਰਮੈਂਟਾਂ ਨੂੰ ਤੇ ਆਪਾਂ ਉਹਨਾਂ ਤੋਂ ਲੈ ਸਕਦੇ ਹਾਂ, ਤਾਂ ਉਹਦੇ ਲਈ ਆਪਾਂ ਕੰਮ ਕਰ ਰਹੇ ਹਾਂ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਿੱਖ ਮੋਟਰਸਾਈਕਲ ਕਲੱਬ ਦਾ, ਜਿਹੜੇ ਬਹੁਤ ਹੀ ਵਧੀਆ ਕੰਮ ਕਰ ਰਹੇ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਹੁਣ ਮੈਂ ਸਿੱਖ ਮੋਟਰਸਾਈਕਲ ਕਲੱਬ ਦੇ, ਤੁਸੀਂ ਵੀ ਉਹਨਾਂ ਨੂੰ ਸੁਣਦੇ ਰਹਿੰਦੇ ਹੋ ਕਿਉਂਕਿ ਗੁਰਦੁਆਰਾ ਸਾਹਿਬ ਦੇ ਵੀ ਉਹ ਜ਼ਿੰਮੇਵਾਰ ਮੇਨ ਸੱਜਣ ਨੇ, ਸਰਦਾਰ ਲਖਵਿੰਦਰ ਸਿੰਘ ਧਾਲੀਵਾਲ ਮੋਟਰਸਾਈਕਲ ਕਲੱਬ ਦੇ ਉਹ ਪ੍ਰਧਾਨ ਨੇ। ਉਹ ਆਪ ਸੰਗਤਾਂ ਦੇ ਨਾਲ ਥੋੜ੍ਹਾ ਚਿਰ ਵਿਚਾਰ ਸਾਂਝੇ ਕਰਨਗੇ, ਨਾਲ ਧੰਨਵਾਦ ਕਰਨਗੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਤਿਗੁਰਾਂ ਵੱਲੋਂ ਬਖਸ਼ੀ ਦਾ ਫਤਿਹ ਦਾ ਜਵਾਬ ਫਤਿਹ ਦੇ ਦਿਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲ ਕੇ ਗਏ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ। ਜਿਹੜੀ ਦਸਤਾਰ ਸਜਾ ਕੇ ਮੋਟਰਸਾਈਕਲ ਚਲਾਉਣ ਦੀ ਗੱਲ ਆ, ਇਹ ਕਈ ਵਾਰੀ ਸਾਡੇ ਜਿਹੜੇ ਨਵੇਂ ਆਏ ਬੱਚੇ ਨੇ, ਆਪਾਂ ਬਹੁਤ ਲਾਈਟ ਲੈ ਲੈਂਦੇ ਆ, ਪਰ ਇਹਦੇ ਪਿੱਛੇ ਬਹੁਤ ਵੱਡਾ ਸੰਘਰਸ਼ ਆ, ਬਹੁਤ ਕਮਿਊਨਿਟੀ ਦੀ ਐਨਰਜੀ ਤੇ ਪੈਸਾ ਤੇ ਟਾਈਮ ਲੱਗਿਆ, ਤੇ ਇਹ ਜਿਹੜਾ ਆਪਾਂ ਨੂੰ ਹੱਕ ਮਿਲਿਆ ਹੋਇਆ, ਇਹ ਹੱਕ ਨੂੰ ਸਾਂਭ ਕੇ ਰੱਖਣਾ ਵੀ ਸਾਡੀ ਜ਼ਿੰਮੇਵਾਰੀ ਆ, ਸਾਡੀ ਆਉਣ ਵਾਲੀ ਜਨਰੇਸ਼ਨ ਦੀ ਜ਼ਿੰਮੇਵਾਰੀ ਹੈ। ਇਹ ਹੱਕ ਤੁਹਾਨੂੰ ਬੀਇੰਗ ਸਿੱਖ, ਤੁਸੀਂ ਸਿੱਖ ਧਰਮ ਦੀ ਪ੍ਰੈਕਟਿਸ ਕਰਦੇ ਹੋ, ਤੁਹਾਡੀ ਦਸਤਾਰ ਤੋਂ ਬਿਨਾਂ ਤੁਹਾਡੀ ਡਰੈਸ ਅਧੂਰੀ ਆ, ਇਸ ਕਰਕੇ ਦਿੱਤੀ ਗਈ ਆ। ਉਹਦਾ ਪ੍ਰੋਪਰ ਇੱਕ ਕਾਨੂੰਨ ਵਿਧੀ ਵਿਧਾਨ ਗੌਰਮੈਂਟ ਨੇ ਬਣਾਇਆ ਹੋਇਆ ਵੀ ਕਿੰਨੀ ਵੱਡੀ ਦਸਤਾਰ ਹੋਣੀ ਚਾਹੀਦੀ ਆ, ਚਾਹੇ ਉਹ ਤੁਸੀਂ ਦਸਤਾਰ ਸਜਾਓ ਜਾਂ ਦਮਾਲਾ ਸਜਾਓ, ਉਹਦੀ ਕੋਈ ਪ੍ਰੋਬਲਮ ਨਹੀਂ, ਪਰ ਪ੍ਰੋਪਰ ਸਾਈਜ਼ ਹੋਣਾ ਚਾਹੀਦਾ। ਆਪਾਂ ਇਹਦੀ ਸਾਰੇ ਵੀਰ ਭੈਣ ਭਰਾ ਰਿਸਪੈਕਟ ਕਰੀਏ। ਜੇ ਤੁਹਾਨੂੰ ਕਲੱਬ ਮੈਂਬਰ ਕੋਈ, ਕਿਉਂਕਿ ਸਮਰ ਦੇ ਵਿੱਚ ਬਹੁਤ ਨੌਜਵਾਨ ਵੀਰਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਨੂੰ ਜੇ ਕੋਈ ਕਲੱਬ ਦਾ ਮੈਂਬਰ ਜਾਂ ਕਲੱਬ ਦਾ ਨੁਮਾਇੰਦਾ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਆਪਾਂ ਨੂੰ ਧੰਨਵਾਦੀ ਹੋਣਾ ਚਾਹੀਦਾ। ਦੂਸਰੀ ਗੱਲ, ਜਿਹੜਾ ਆਪਾਂ ਅੱਜ ਦਸਤਾਰ ਤੇ ਦਮਾਲਾ ਕੰਪੀਟੀਸ਼ਨ ਕਰਾਇਆ, ਸਾਰੇ ਜਿਹੜੇ ਬੱਚੇ ਇਹਦੇ ਵਿੱਚ ਅਵਲ ਆਏ ਨੇ ਜਾਂ ਸੈਕੰਡ ਨੰਬਰ ਤੇ ਆਏ ਨੇ, ਉਹਨਾਂ ਨੂੰ ਗੋਲਡ ਮੈਡਲ ਤੇ ਸਿਲਵਰ ਮੈਡਲ ਨਾਲ ਸਨਮਾਨ ਕੀਤਾ। ਜਿੰਨਾ ਵਧੀਆ ਰਿਸਪੌਂਸ।